ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਤੇ ਚੜ੍ਹਦੀ ਕਲਾ ਵਿੱਚ ਰੱਖਣ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਸੀ ਮੂੰਗਫਲੀ ਵਾਲੇ ਬਿਸਕਿਟ, ਗੁੜ ਤੇ ਮੂੰਗਫਲੀ ਪਾ ਕੇ। ਬਹੁਤ ਹੀ ਈਜੀ ਤਰੀਕੇ ਨਾਲ ਬਣਦੇ। ਇੱਧਰ ਆਪਾਂ ਨੇ ਮੂੰਗਫਲੀ ਪਹਿਲਾਂ ਰੋਸਟਡ ਕਰ ਲਈ ਸੀਗੀ ਤੇ ਹੁਣ ਆਪਾਂ ਇਹਨੂੰ ਨਾ ਮਸਲ ਲਿਆ, ਤੇ ਮਸਲਣ ਦੇ ਨਾਲ ਨਾ ਇਹਦੇ ਛਿਲਕੇ ਜਿਹੜੇ ਨਾ ਉਹ ਆਪਣੇ ਆਪ ਹੀ ਉਤਰ ਜਾਂਦੇ ਹੈਗੇ। ਤੇ ਮੇਰੀ ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਪਲੀਜ਼ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਧਰ ਆਪਾਂ ਨੇ ਸਾਰੇ ਛਿਲਕੇ ਉਤਾਰ ਲਏ ਸੀਗੇ ਤੇ ਹੁਣ ਆਪਾਂ ਇਹਨੂੰ ਨਾ ਦਰਦਰਾ ਜਿਹਾ ਪੀਸ ਲੈਂਦੇ, ਗ੍ਰਾਈਂਡ ਕਰ ਲੈਂਦੇ। ਤੇ ਆਪਾਂ ਆਟੇ ਦੇ ਬਣਾਵਾਂਗੇ, ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ, ਕੋਈ ਜ਼ਿਆਦਾ ਇਹਦੇ ਵਿੱਚ ਉਹ ਨਹੀਂ ਗਾ ਹੈ ਨਾ ਵੀ ਇਹ ਇਹ ਚੀਜ਼ ਉਹ ਕਰਨੀ ਪਊ, ਬੇਕਿੰਗ ਪਾਊਡਰ, ਸੋਡਾ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਯੂਜ਼ ਕੀਤੀ ਆਪਾਂ ਨੇ। ਆਪਾਂ ਨੇ ਆਟੇ ਦੀ ਇੱਥੇ ਨਾ ਡੇਢ ਬਾਟੀ ਲੈ ਲਈ ਸੀਗੀ, ਵੱਡੀਆਂ ਵੱਡੀਆਂ ਬਾਟੀਆਂ ਜਿਹੀਆਂ, ਇਹ ਡੇਢ ਬਾਟੀ ਆਪਾਂ ਨੇ ਲੈ ਲਈ ਸੀਗੀ ਆਟੇ ਦੀ। ਤੇ ਇਹਦੇ ਵਿੱਚ ਆਪਾਂ ਹੁਣ ਪਹਿਲਾਂ ਤਾਂ ਪਾਵਾਂਗੇ ਥੋੜ੍ਹਾ ਜਿਹਾ ਉਹ ਸਮਾਨ, ਥੋੜ੍ਹੀ ਜਿਹੀ ਸਮੱਗਰੀ। ਇੱਧਰ ਆਪਾਂ ਨੇ ਘਿਓ ਜਿਹੜਾ ਸੀ ਨਾ, ਇਹਨੂੰ ਮੈਂ ਉਹ ਕਰ ਲਿਆ ਸੀਗਾ, ਗਰਮ ਕਰ ਲਿਆ ਸੀ ਥੋੜ੍ਹਾ ਜਿਹਾ। ਤੇ ਹੁਣ ਆਪਾਂ ਆਪਾਂ ਬਾਹਲਾ ਜ਼ਿਆਦਾ ਇਹਦੇ ਵਿੱਚ ਘਿਓ ਇਸ ਲਈ ਪਾਵਾਂਗੇ ਕਿਉਂਕਿ ਨਾ ਬਿਸਕਿਟ ਜਿਹੜੇ ਆ ਜਿੰਨਾ ਚਿਰ ਮਰਜ਼ੀ ਆਪਾਂ ਇਹਨੂੰ ਸੇਵ ਕਰਕੇ ਰੱਖ ਲੈ ਸਕਦੇ। ਤੇ ਮੈਂ ਕਦੀ ਬਾਹਰ ਦੀਆਂ ਚੀਜ਼ਾਂ ਜ਼ਿਆਦੀਆਂ ਯੂਸ ਨਹੀਂ ਕੀਤੀਆਂ, ਬਾਹਰ ਦਾ ਕਦੀ ਕੋਈ ਖਾਣਾ ਫੂਡ ਵਗੈਰਾ ਜ਼ਿਆਦਾ ਯੂਸ ਨਹੀਂ ਕੀਤਾ ਗਾ। ਅਸੀਂ ਐਕਚੁਅਲੀ ਘਰੇ ਹੀ ਬਣਾਉਂਦੇ, ਜਿਵੇਂ ਹਫ਼ਤੇ ਬਾਅਦ, ਦਸਾਂ ਦਿਨਾਂ ਬਾਅਦ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਰੱਖ ਲੈਂਦੇ, ਕਦੀ ਨਮਕੀਨ ਵਾਲੀਆਂ, ਕਦੀ ਗੁੜ ਵਾਲੀਆਂ, ਕਦੀ ਖੰਡ ਵਾਲੀਆਂ। ਤੇ ਇੱਧਰ ਆਪਾਂ ਨੇ ਘਿਓ ਲੈ ਲਿਆ ਸੀਗਾ। ਤੇ ਹੁਣ ਆਪਾਂ ਇੱਧਰ ਪਾਵਾਂਗੇ ਡੈਸੀਕਟ ਕੋਕੋਨਟ, ਜਵਾਇਨ, ਸੌਂਫ, ਠੀਕ ਹੈ। ਤੇ ਨਾਲ ਹੀ ਆਪਾਂ ਪਾਵਾਂਗੇ ਇਹ ਜਿਹੜੀ ਮੂੰਗਫਲੀ ਦਰਦਰੀ ਜਿਹੀ ਪੀਸੀ ਸੀਗੀ, ਉਹ ਪਾ ਦਿਆਂਗੇ ਆਪਾਂ ਹੁਣ। ਤੇ ਇੱਕ ਚੀਜ਼ ਆਪਾਂ ਹੋਰ ਪਾਵਾਂਗੇ, ਜਿਹੜੇ ਆਪਾਂ ਨੇ ਨਾ ਮਗਜ ਪਾਏ ਸੀਗੇ, ਮੈਨੂੰ ਲੱਗਦਾ ਮੈਂ ਦਿਖਾਉਣੇ ਭੁੱਲ ਗਈ। ਤੇ ਆਪਾਂ ਨੇ ਮਗਜ ਪਾਏ ਹੈਗੇ, ਤੇ ਇਹ ਮਗਜ ਵੀ ਬਹੁਤ ਚੰਗੀ ਚੀਜ਼ ਹੁੰਦੀ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਆਪਾਂ ਨਾ ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹਾਂ ਮਹੀਨਾ ਦੋ ਮਹੀਨੇ। ਜਿਹੜੀਆਂ ਆਪਾਂ ਉੱਥੋਂ ਲਿਆਉਣੇ, ਇਹ ਨਹੀਂ ਪਤਾ ਉੱਥੇ ਫੈਕਟਰੀਆਂ ਦੇ ਵਿੱਚ ਕਿਹੋ ਜਿਹੀਆਂ ਬਣਦੀਆਂ, ਕਿਹੋ ਜਿਹੀਆਂ ਨਹੀਂ ਬਣਦੀਆਂ ਹੈ ਨਾ। ਤੇ ਇੱਧਰ ਆਪਾਂ ਨੇ ਗੁੜ ਜਿਹੜਾ ਸੀ ਨਾ ਇਹ ਪੰਘਾਰ ਲਿਆ ਸੀ, ਇਹਦੇ ਵਿੱਚ ਆਪਾਂ ਕੋਈ ਫੂਡ ਕਲਰ ਨਹੀਂ ਪਾਇਆ, ਗੱਲ ਗੁੜ ਦਾ ਕਲਰ ਹੀ ਇਹੋ ਜਿਹਾ ਹੈ।
ਅਤੇ ਇਹ ਆਪਾਂ ਗੁੜ ਲਿਆ ਸੀਗਾ। ਅਗਰ ਤੁਸੀਂ ਗੁੜ ਦੀ ਜਗ੍ਹਾ ਖੰਡ ਪਾਉਣੀ, ਖੰਡ ਵੀ ਪਾ ਲਿਓ। ਵੈਸੇ ਮੈਂ ਖੰਡ ਤਾਂ ਨਹੀਂ ਪਾਈ ਨਾ, ਮੰਮੀ ਨੂੰ ਖੰਡ ਜ਼ਿਆਦਾ ਚੰਗੀ ਨਹੀਂ, ਅਤੇ ਨਾਲੇ ਫਿਰ ਨਾ ਮੰਮੀ ਨੂੰ ਜੇ ਡਾਇਬਟਿਕ ਆ ਤਾਂ ਫਿਰ ਸਾਨੂੰ ਆਪ ਨੂੰ ਵੀ ਡਰ ਰਹਿੰਦਾ ਵੀ ਕਿਤੇ ਸਾਨੂੰ ਵੀ ਨਾ ਇੰਝ ਪ੍ਰੋਬਲਮ ਹੋਵੇ, ਫਿਰ ਅਸੀਂ ਮਿੱਠਾ ਘੱਟ ਹੀ ਯੂਸ ਕਰਦੇ ਆਂਗੇ। ਅਤੇ ਇਸ ਤਰ੍ਹਾਂ ਕਰਕੇ ਆਪਾਂ ਨੇ ਉਹ ਆਟਾ ਗੁੰਨ ਲੈਣਾ ਗਾ। ਇਹਦੇ ਵਿੱਚ ਕੋਈ ਐਕਸਟਰਾ ਪਾਣੀ ਜਾਂ ਐਕਸਟਰਾ ਕੁਛ ਨਹੀਂ, ਦੁੱਧ ਨਹੀਂ ਪਾਇਆ ਮੈਂ ਐਤਕੀ। ਐਤਕੀ ਮੈਂ ਇਕੱਲਾ ਇਹੀ ਇਸੇ ਤਰ੍ਹਾਂ ਹੀ ਬਣਾਇਆ ਗਾ। ਇਹਦਾ ਡੋ ਇਵੇਂ ਤਿਆਰ ਕੀਤਾ, ਘਿਓ ਇਕੱਲਾ ਅਤੇ ਗੁੜ ਦਾ ਪਾਣੀ, ਅਤੇ ਆਪਾਂ ਇਹਦੇ ਵਿੱਚ ਕੋਈ ਐਕਸਟਰਾ ਹੋਰ ਚੀਜ਼ ਨਹੀਂ ਪਾਈ, ਕੋਈ ਬੇਕਿੰਗ ਪਾਊਡਰ, ਸੋਡਾ, ਕੋਈ ਚੀਜ਼ ਨਹੀਂ ਪਾਈ ਗੀ। ਤੁਸੀਂ ਵੀ ਬੱਚਿਆਂ ਵਾਲੇ ਹੋ ਤਾਂ ਘਰੇ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਰੱਖਿਆ ਕਰੋ। ਇਹ ਆਪਾਂ ਹੁਣ ਥੋੜ੍ਹਾ ਚਿਰ ਇਹਨੂੰ ਰੈਸਟ ਵਾਸਤੇ ਰੱਖਾਂਗੇ। ਅਤੇ ਇੱਧਰ ਆਪਾਂ ਨੇ ਹੁਣ ਇਹਨੂੰ ਰੈਸਟ ਵਾਸਤੇ ਰੱਖ ਲਿਆ ਸੀ। ਥੋੜ੍ਹੀ ਜਿਹੀ ਜਗ੍ਹਾ ਕਲੀਨ ਕਰ ਲੈਂਦੇ, ਮੈਂ ਚੱਕਲਾ ਨਹੀਂ ਲਿਆ ਗਾ, ਮੈਂ ਸੈਲਫ 'ਤੇ ਹੀ ਉਹ ਵੇਲਣੇ ਸ਼ੁਰੂ ਕਰ ਦਿੱਤੇ। ਪੀਸ ਮੈਂ ਆਪਦੇ ਰਿਕਾਰਡ ਕੱਟਦੀ, ਤੁਸੀਂ ਆਪਣੇ ਹਿਸਾਬ ਨਾਲ ਕੱਟ ਲੈਣੇ। Thank you so ਮੱਚ ਜਿਹੜੇ ਚੈਨਲ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈਗਾ ਅਤੇ ਲਾਈਕ ਕਰਦੇ, ਸ਼ੇਅਰ ਕਰਦੇ ਹੈਗੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਮੇਰੀਆਂ ਭੈਣਾਂ ਭਰਾ ਸਾਰੇ। Thank you so ਮੱਚ, ਉਹਨਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ। ਮੈਂ ਚੌਰਸ ਪੀਸ ਕੱਟੂੰਗੀ, ਕੋਈ ਮੈਂ ਐਤਕੀ ਇਹ ਫੋਕ ਦੇ ਵਗੈਰਾ ਦੇ ਨਾਲ ਕੁਛ ਨਹੀਂ, ਇਹਨਾਂ ਵਿੱਚ ਛੇਦ ਵਗੈਰਾ ਕੁਛ ਨਹੀਂ ਕਰੂੰਗੀ। ਅਤੇ ਇਸ ਤਰ੍ਹਾਂ ਕਰਕੇ ਆਪਾਂ ਨੇ ਸਾਰੇ ਹੀ ਬਿਸਕਿਟ ਇਵੇਂ ਦੇ ਤਿਆਰ ਕਰ ਲੈਣੇ ਹੈਗੇ ਅਤੇ ਇਹ ਬਹੁਤ ਹੀ ਵਧੀਆ ਚੀਜ਼ ਬਣਦੀ ਹੈਗੀ। ਤੁਸੀਂ ਵੀ ਬਣਾਇਆ ਕਰੋ ਬੱਚਿਆਂ ਨੂੰ, ਜਿਵੇਂ ਤੁਸੀਂ ਬੱਚੇ ਸਕੂਲ ਜਾਂਦੇ ਆ, ਆਪਾਂ ਬੱਚਿਆਂ ਨੂੰ ਬਾਜ਼ਾਰੀ ਬਿਸਕਿਟ ਦਿੰਦੇ ਹਾਂ ਪੈਕਟਾਂ ਵਾਲੇ, ਅਤੇ ਬੈਟਰ ਹੈ ਕਿ ਆਪਾਂ ਇਹੀ ਬਣਾ ਕੇ ਘਰੇ ਰੱਖੀਏ। ਇਹ ਕਿਹੜਾ ਖਰਾਬ ਹੁੰਦੇ ਆ, ਆਪਾਂ ਨੂੰ ਪਤਾ ਹੁੰਦਾ ਆਪਾਂ ਹੱਥੀਂ ਚੀਜ਼ ਬਣਾਈ ਹੈ, ਬਹੁਤ ਚੰਗੀ ਚੀਜ਼ ਬਣੀ ਹੋਈ ਆ। ਅਗਰ ਜਿਹੜੀਆਂ ਭੈਣਾਂ ਕੁਕਿੰਗ ਦਾ ਕੰਮ ਕਰਦੀਆਂ, ਉਹ ਜ਼ਰੂਰ ਇਹ ਚੈਨਲ ਨੂੰ ਉਹ ਕਰਿਆ ਕਰੋ ਵੀ ਚੈਨਲ 'ਤੇ ਵੀਡੀਓ ਪਾਇਆ ਕਰੋ, ਅਤੇ ਕਿਉਂਕਿ ਘਰੇ ਬੈਠੇ ਆਪਾਂ ਕੋਈ ਵੀ ਕੰਮ ਕਰ ਸਕਦੇ, ਆਪਾਂ ਬਿਜ਼ਨਸ ਵੀ ਤੋਰ ਸਕਦੇ ਹਾਂ ਘਰੇ ਬੈਠੇ, ਕਿਉਂਕਿ ਜੇ ਫੈਕਟਰੀਆਂ ਵਾਲੇ ਦੁਕਾਨਾਂ 'ਤੇ ਬਣਾ ਬਣਾ ਕੇ ਚੀਜ਼ਾਂ ਦਿੰਦੇ ਆ ਤਾਂ ਆਪਾਂ ਕਿਉਂ ਨਹੀਂ ਕਰ ਸਕਦੇ ਗੇ? ਆਪਾਂ ਵੀ ਕਰ ਸਕਦੇ। ਥੋੜ੍ਹੇ ਤੋਂ ਥੋੜ੍ਹਾ, ਬਹੁਤੇ 'ਚੋਂ ਬਹੁਤਾ ਹੁੰਦਾ ਕਿ ਗੁਰੂ ਜੀ ਕਹਿੰਦੇ ਨਾ, ਜਦੋਂ ਥੋੜ੍ਹੇ ਤੋਂ ਆਪਾਂ ਸ਼ੁਰੂ ਕਰਦੇ ਹਾਂ ਤਾਂ ਬਹੁਤਾ ਆਪੇ ਹੀ ਹੋਣ ਲੱਗ ਜਾਂਦਾ, ਠੀਕ ਹੈ ਕਿ ਨਹੀਂ? ਅਤੇ ਜੇ ਆਪਾਂ ਇੱਕ ਚੀਜ਼ ਐਂ ਕਰਾਂਗੇ, ਜੇ ਆਪਾਂ ਇੱਕ ਦਿਨ ਇੱਕ ਕਸਟਮਰ ਨੂੰ ਚੀਜ਼ ਦੇਵਾਂਗੇ, ਕੱਲ੍ਹ ਨੂੰ ਦਸਾਂ ਨੂੰ ਦੇਵਾਂਗੇ, ਹੈ ਨਾ? ਅਤੇ ਹੌਲੀ ਹੌਲੀ ਹੁੰਦਾ, ਪੌੜੀ ਤਿੱਕੇ ਦੀ ਤਾਂ ਚੜ੍ਹਿਆ ਨਹੀਂ ਜਾਂਦਾ, ਵਾਰੀ ਵਾਰੀ ਡੰਡੇ 'ਤੇ ਚੜ੍ਹਾਂਗੇ, ਸਟੈਪ ਬਾਏ ਸਟੈਪ ਆਪਾਂ ਅੱਗੇ ਵਧਾਂਗੇ, ਹੈ ਨਾ? ਅਤੇ ਵੀਡੀਓ ਫੁੱਲ ਵਾਚ ਕਰਿਆ ਕਰੋ, ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਇੱਧਰ ਮੈਂ ਬਿਸਕਿਟ ਅੱਧੇ ਕੁ ਤਿਆਰ, ਅੱਧਿਓਂ ਥੋੜ੍ਹੇ ਜਿਹੇ ਘੱਟ ਤਿਆਰ ਕਰ ਲਏ, ਠੀਕ ਹੈ। ਅਤੇ ਆਪਾਂ ਹੁਣ ਇਹਨਾਂ ਨੂੰ ਪਹਿਲਾਂ ਫਰਾਈ ਕਰਾਂਗੇ, ਕਿ ਜੇ ਆਪਾਂ ਇਹਨਾਂ ਨੂੰ ਪਹਿਲਾਂ ਬਣਾ ਕੇ ਰੱਖ ਲਈਏ, ਸੁੱਕ ਜਾਂਦੇ, ਤੇਲ ਘੱਟ ਲੈਂਦੇ। ਇੱਧਰ ਮੈਂ ਤੇਲ ਗਰਮ ਕਰਿਆ ਸੀ। ਅਤੇ ਇੱਧਰ ਇਹ ਮੇਰੀ ਮੰਮੀ ਦਾ ਕਹਿਣਾ ਕਿ ਜਦੋਂ ਵੀ ਆਪਾਂ ਰੋਟੀ ਪਕਾਈਏ, ਜਦੋਂ ਵੀ ਆਪਾਂ ਕੋਈ ਚੀਜ਼ ਬਣਾਈਏ ਨਾ, ਤਾਂ ਪਹਿਲਾਂ ਕੜਾਹੀ ਦੇ ਵਿੱਚ ਇਸ ਤਰ੍ਹਾਂ ਉੱਤੋਂ ਵਾਰ ਕੇ ਅਤੇ ਕੀ ਕਹਿੰਦੇ ਹੁੰਦੇ, ਵਿਧ ਮਾਤਾ ਦੇ ਨਾਂ ਦੀ ਜਾਂ ਗੁਰੂ ਜੀ ਦੇ ਗੁਰੂਆਂ ਦੇ ਨਾਂ ਦੀ, ਕਿਸੇ ਦੇ ਨਾਂ ਦੀ ਵੀ ਆਪਾਂ ਇਹ ਚੀਜ਼ ਉਹ ਕਰਦੇ ਹਾਂ। ਜਦੋਂ ਰੋਟੀ ਪਕਾਈਏ ਤਵੇ 'ਤੇ, ਜਿਹੜੀ ਪਹਿਲੀ ਰੋਟੀ ਪਾਉਂਦੇ ਹਾਂ ਆਪਾਂ, ਉਹ ਵੀ ਜ਼ਰੂਰ ਆਪਾਂ ਪ ਪਾਸੇ ਲਾਹ ਕੇ ਮੈਂ ਰੱਖ ਲੈਂਦੀ ਹੁੰਦੀ ਹਾਂ।
ਅਤੇ ਇਸ ਤਰ੍ਹਾਂ ਕਰਕੇ ਵੀ ਆਪਾਂ ਦੇਖੋ ਤੁਸੀਂ ਇਹ ਕਿੰਨਾ ਸੋਹਣਾ ਬਣ ਗਿਆ। ਅਤੇ ਇਹ ਇੰਨੇ ਕੁ ਜ਼ਿਆਦਾ ਵਧੀਆ ਬਣਦੇ, ਇੰਨੇ ਕੁ ਸਵਾਦੀ ਬਣਦੇ ਆ, ਕੀ ਕਹਿਣ ਦੀ ਗੱਲ। ਅਗਰ ਤੁਸੀਂ ਵੀ ਟਰਾਈ ਕਰੋਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਇਸੇ ਤਰ੍ਹਾਂ ਹੀ ਸਾਰੇ ਹੀ ਆਪਾਂ ਇੱਕ ਦੂਜੇ ਦੀ ਸਪੋਰਟ ਨਾਲ ਅੱਗੇ ਵਧਾਂਗੇ। ਅਤੇ ਇੱਧਰ ਮੈਂ ਜ਼ਿਆਦਾ ਤੇਲ ਨਹੀਂ ਲੈ, ਮੈਂ ਜੋ ਵੀ ਚੀਜ਼ ਬਣਾਉਣੀ ਘੱਟ ਤੇਲ ਲੈਂਦੀ ਹੁੰਦੀ ਹਾਂ, because ਜ਼ਿਆਦਾ ਤੇਲ ਆਪਾਂ ਨੂੰ ਟਾਈਮ ਵੱਧ ਲੱਗ ਜੇ ਕੋਈ ਗੱਲ ਨਹੀਂ, ਚੀਜ਼ ਨਾ ਵੇਸਟ ਹੋਵੇ, ਕਿਉਂਕਿ ਜਿਹੜਾ ਤੇਲ ਹੁੰਦਾ ਦੂਜੀ ਤੋਂ ਤੀਜੀ ਵਾਰ ਆਪਾਂ ਯੂਸ ਨਹੀਂ ਕਰ ਸਕਦੇ। ਬੈਟਰ ਹੈ ਕਿ ਥੋੜ੍ਹੇ ਜਿਹੇ ਤੇਲ ਦੇ ਵਿੱਚ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਚੀਜ਼ ਫਰਾਈ ਕਰੀਏ ਅਤੇ ਆਪਾਂ ਨੇ ਘਰੇ ਖਾਣੀ, ਸੋਹਣੀ ਬਣਦੀ ਹੈ, ਚੰਗੀ ਬਣਦੀ ਹੈ। ਜੇ ਜ਼ਿਆਦਾ ਆਪਾਂ ਦਫਾ ਪੱਟਾਂਗੇ ਫਿਰ ਕੁਛ ਆਪਣੇ ਹੱਥ ਨਹੀਂ ਆਉਂਦਾ ਗਾ, ਹੈ ਨਾ, ਚੀਜ਼ ਵੇਸਟ ਹੁੰਦੀ ਆ, ਹੈ ਨਾ। ਅਤੇ ਬੈਟਰ ਹੈ ਕਿ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਆਪਾਂ ਉਹ ਕਰ ਲਾਂਗੇ। ਇਸੇ ਤਰ੍ਹਾਂ ਕਰਕੇ ਆਪਾਂ ਨੇ ਇਹਨਾਂ ਨੂੰ ਸਾ ਕਿੰਨਿਆਂ ਨੂੰ ਕੜਾਹੀ ਦੇ ਵਿੱਚ ਛੱਡ ਦਿੱਤਾ। ਹੁਣ ਆਪਾਂ ਅੱਗੇ ਫੇਰ ਹੋਰ ਵੇਲ ਕੇ ਅਤੇ ਉਹ ਕਰ ਲੈਂਦੇ, ਬਣਾ ਲੈਂਦੇ ਅਤੇ ਬਹੁਤ ਹੀ ਸਵਾਦ ਬਣਦੇ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਠੀਕ ਹੈ। ਟਰਾਈ ਕਰੋਗੇ ਤਾਂ ਸਟੋਰ ਕਰਕੇ, ਬਣਾ ਕੇ ਸਟੋਰ ਕਰਕੇ ਵੀ ਰੱਖ ਸਕਦੇ। ਜੇ ਇੱਕ ਵਾਰੀ ਚੀਜ਼ ਖਰਾਬ ਹੋ ਜਾਂਦੀ ਨਾ ਤਾਂ ਨੈਕਸਟ ਟਾਈਮ ਵਧੀਆ ਬਣ ਜਾਂਦੀ ਹੈ। ਅਤੇ ਇੱਧਰ ਦੇਖੋ ਤੁਸੀਂ, ਇਹ ਬਹੁਤ ਵਧੀਆ ਬਣ ਗਏ ਹੈਗੇ। ਕੋਈ ਬਿਸਕਿਟ ਟੁੱਟਿਆ ਨਹੀਂ ਗਾ, ਠੀਕ ਹੈ, ਕੋਈ ਵੀ ਨਹੀਂ ਟੁੱਟਿਆ। ਹਾਂ, ਥੋੜ੍ਹੇ ਬਹੁਤ ਸੌਂਫਾਂ ਦੇ ਦਾਣੇ ਜਿਵੇਂ ਮਗਜ ਸੀਗੇ ਉਹ ਨਿਕਲੇ ਹੈਗੇ ਥੋੜ੍ਹੇ ਬਹੁਤ, ਅਤੇ ਕੋਈ ਚੀਜ਼ ਨਹੀਂ ਇਸ ਤਰ੍ਹਾਂ ਹੋਈਗੀ। ਅਤੇ ਆ ਆਪਾਂ ਮਿਲਾਂਗੇ ਫਿਰ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਅਤੇ thank you so ਮੱਚ, ਤੁਸੀਂ ਇੰਨੀ ਜ਼ਿਆਦਾ ਸਪੋਰਟ ਕਰਦੇ ਆ। ਅਤੇ ਇਸੇ ਤਰ੍ਹਾਂ ਕਰਕੇ ਮੈਂ ਸਾਰੇ ਹੀ ਬਣਾ ਲਏ ਬਗੈਰ ਓਵਨ ਤੋਂ, ਬਗੈਰ ਨਮਕ ਪਾ ਕੇ ਕੜਾਹੀ 'ਚ, ਓਨਲੀ ਤੇਲ ਵਿੱਚ, ਅਤੇ ਤੇਲ ਇਹ ਆਪਣੇ ਆਪ ਹੀ ਹੁਣ ਸੁੱਕ ਜਾਣਗੇ। ਅਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੁਬਾਰਾ ਤੋਂ ਫੇਰ। ਅਤੇ ਇੱਧਰ ਇਹ ਸਾਰੇ ਆਪਾਂ ਨੇ ਹੁਣ ਇਸੇ ਤਰ੍ਹਾਂ ਕਰਕੇ ਸਾਰੇ ਹੀ ਬਿਸਕਿਟ ਬਣਾ ਲਏ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਤੇ ਦੇਖੋ ਤੁਸੀਂ।